ਕਹਿੰਦੇ ਆ ਵੀ ਵੀਰੋ, ਆਪਾਂ ਜਦੋਂ ਵੀ ਕਿਤੇ ਬਾਹਰ ਜਾਣਾ ਹੁੰਦਾ, ਉੱਧਰ ਧੁੰਦ ਪੈਂਦੀ ਹੈ ਪੂਰੀ ਜ਼ੋਰ ਨਾਲ, ਅਤੇ ਅੱਜ ਧੁੰਦ ਦੇ ਨਾਲ ਨਾਲ ਪੂਰੀ ਹੈਵੀ ਤਰੇਲ ਵੀ ਸੀਗੀ। ਆਪਾਂ ਦੇਖਦੇ ਹਾਂ ਰੀਟਾ ਰੀਟਾ ਮੂੰਹ 'ਚੋਂ ਧੂੰਆਂ ਛੱਡ ਰਹੀ, ਜਿਵੇਂ ਰੇਲਵੇ ਦਾ ਇੰਜਨ ਧੂੰਆਂ ਛੱਡਦਾ ਹੁੰਦਾ ਹੈਗਾ, ਅਤੇ ਆਪਣੀ ਲੈਲਾ ਚੁੱਪਚਾਪ ਬਹਿ ਕੇ ਚਿੰਗਮ ਖਾਈ ਜਾਂਦੀ ਹੈਗੀ। ਉਦੋਂ ਬਾਅਦ ਆਪਾਂ ਚੱਕੀ ਗੱਡੀ ਅਤੇ ਆਪਾਂ ਤੁਰ ਪਏ ਜਲੰਧਰ ਵੱਲ ਨੂੰ। ਆਪਣਾ ਜਿਹੜਾ ਅੱਜ ਦਾ ਸਫ਼ਰ ਸੀਗਾ, ਇਹਦੇ ਵਿੱਚ ਆਪਣੇ ਨਾਲ ਸੀਗੀ ਜੈਸਮੀਨ। ਅਤੇ ਜਲੰਧਰ ਜਾ ਕੇ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦਿਖਾਵਾਂਗੇ ਜਿਹਨੂੰ ਦੇਖ ਕੇ ਬਚਪਨ ਦੀਆਂ ਯਾਦਾਂ ਤਾਜ਼ਾ ਹੋ ਜਾਣਗੀਆਂ।
ਨਮਸਕਾਰ, ਸਵਾਗਤ ਹੈ ਜੀ ਖਬਰਾਂ ਦੇ ਇਸ ਬੁਲੇਟਿਨ ਸਮੇਂ। ਮੈਂ ਰਮਨ ਕੁਮਾਰ। ਪਹਿਲਾਂ ਇੱਕ ਨਜ਼ਰ ਚੋਣਵੀਆਂ ਖਬਰਾਂ ਤੇ।
ਜਲੰਧਰ ਪਹੁੰਚ ਗਏ, ਉੱਥੇ ਜਾ ਕੇ ਪਾਰਕਿੰਗ ਦੀ ਕਾਫੀ ਜ਼ਿਆਦਾ ਮੁਸ਼ਕਲ ਹੋਈ ਆਪਾਂ ਨੂੰ, ਪਾਰਕਿੰਗ ਬਹੁਤ ਮੁਸ਼ਕਲ ਮਿਲੀ। ਕੰਮ ਕੁਮ ਕਰਕੇ ਆਪਾਂ ਤੁਰ ਪਏ ਵਾਪਸ। ਵਾਪਸ ਜਾਂਦੇ ਹੋਏ ਡੋਮੀਨੋਜ਼, ਡੋਮੀਨੋਜ਼ 'ਚੋਂ ਆਪਾਂ ਚੱਕ ਲਿਆ ਪੀਜ਼ਾ, ਕਿਉਂਕਿ ਭੁੱਖ ਬਹੁਤ ਤੇਜ਼ ਲੱਗੀ ਸੀ ਆਪਾਂ ਨੂੰ। ਅਤੇ ਪੀਜ਼ਾ ਪੂਜਾ ਖਾ ਕੇ ਆਪਾਂ ਤੁਰ ਪਏ ਵਾਪਸ ਆਪਣੇ ਪਿੰਡ ਵੱਲ ਨੂੰ। ਅਤੇ ਆਪਾਂ ਰਾਹ 'ਚ ਦੇਖਦੇ ਆਂਗੇ ਬੱਦਲ ਬਣਾਉਣ ਵਾਲੀ ਮਸ਼ੀਨ। ਮੇਰੇ ਵੀਰੋ, ਰਣਵੀਰ ਨੇ ਜਦੋਂ ਪਹਿਲੀ ਵਾਰ ਇਹ ਚੀਜ਼ ਦੇਖੀ ਸੀ, ਉਦੋਂ ਇਹ ਕਹਿੰਦਾ ਸੀ ਬੱਦਲ ਬਣਾਉਣ ਵਾਲੀ ਇਹ ਮਸ਼ੀਨ ਹੈਗੀ। ਉਦੋਂ ਬਾਅਦ ਆਪਾਂ ਆ ਗਏ ਘਰੇ, ਕੱਪੜੇ ਕੁੱਪੜੇ ਚੇਂਜ ਕਰਕੇ ਫਿਰ ਆਪਾਂ ਆ ਗਏ ਆਪਣੇ ਜੱਦੀ ਕੰਮ ਤੇ, ਜਿਹਦੇ ਵਾਸਤੇ ਧਰਤੀ ਤੇ ਸੂਰਮੇ ਨੇ ਜਨਮ ਲਿਆ। ਆਪਾਂ ਨੂੰ ਪਤਾ ਸੀ ਆਪਣੀ ਰਜਾਈ ਨੇ ਆਪਾਂ ਨੂੰ ਬਹੁਤ ਮਿਸ ਕੀਤਾ ਹੋਣਾ। ਆਪਾਂ ਪਾ ਕੇ ਰਜਾਈ ਨੂੰ ਜੱਫੀ, ਸੌਂ ਗਏ। ਫਿਰ ਮਿਲਾਂਗੇ ਇੱਕ ਨਵੇਂ ਬਲੌਗ ਦੇ ਵਿੱਚ। ਬਾਏ।